ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕਈ ਇਹ ਗੱਲ ਕਹਿੰਦੇ ਸੀ ਲੱਗਦਾ ਵੀ ਸੀ ਵੀ ਸਾਡਾ ਚੀਜ਼ ਦੇ ਸਿਰ ਤਮਾਸ਼ੀ ਨਾ ਕੇਜਰੀ ਵਾਲ ਤੇ ਇਹ ਡਰਾਮੇ ਮਾਰਨੇ ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨੀ ਠੀਕ ਆ 1000 ਰੁਪਿਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜਾ ਮਹਿਕਮੀ ਹੈ ਨਹੀਂ ਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਾਹਿਬ ਬਹੁਤ ਗੱਲਾਂ ਸਲਾਮਾ ਦਿੰਦੇ ਹੋ ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਦੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਦੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤੇ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਓ ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ ਬਾਦਲ ਸਾਹਿਬ ਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਵੀ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕੱਪ ਯਾਦਾ ਬਨੂ ਤੁਸੀਂ ਭੁੱਲ ਜਾਂਦੇ ਹੋ ਪਰ ਅੱਜ ਤਾਂ ਤੁਸੀਂ ਮਾਨ ਭੰਡ ਸਾਹਿਬ ਰਿਪੋਰਟ ਹੀ ਤੋੜਨਾ ਭੰਡ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੀ ਰਾਜ ਦੇ ਮੰਤਰੀ ਹੋਣ ਉਹ ਵੀ ਤੁਮਚਰੇ ਉਹਨਾਂ ਦਾ ਕੀ ਕਸੂਰ ਆ ਉਹ ਆਪਣੇ ਦਫਤਰ ਦੇ ਆਪਣੇ ਮਦਰ ਉਹ محکمہ ਲਾ ਕੇ ਫਿਰ ਲੀਕੇ ਪੂਛ ਲਾ ਕੇ ਫਿਰ ਕੀ ਜਿਹੜੀ ਲਈ ਨਹੀਂ ਕੀ ਮਹਨ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਨੂੰ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ محکمہ ਹੈ ਐਡਮਿਨਿਸਟ੍ਰੇਟਿਵ ਰਿਫਾਰਮਸ ਇਹਨਾਂ ਮਹਿਕਮੇ ਹੀ ਖਤਮ ਹੋਇਆ ਹੋਇਆ ਹੈ ਅੱਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਪਾਰਲੀਮੈਂਟ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਉਹ ਮਹਿਕਮੇ ਹੀ ਨਹੀਂ ਬਸ ਕਰੋ ਬਸ ਕਰੋ ਭੰਟ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਹ ਨਾ ਕਰੋ ਇੰਨਾ ਗਮਰਾਹ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਨੇ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਆ ਅੱਜ ਪਤਾ ਲੱਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਟਾਂ ਜਿਹੜੀਆਂ ਕਰਦੇ ਹੋਣਗੇ ਕੀ ਕਰਦੇ ਹੋਣਗੇ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ ਕੀ ਕਰਦੇ ਹੋਣਗੇ ਤੇ ਜਿਹੜੇ ਭੰਡਾ ਸਾਹਿਬ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਕਿ ਤੇਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਭੰਡਾ ਸਾਹਿਬ ਨੂੰ ਭੇਜੀ ਜਾਂਦੇ ਨੇ ਤੇ ਭੰਡਾ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ ਇਹ ਤਾਂ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕੇ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਹੈ ਦੇਸ਼ 'ਚ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਪੰਡਤ ਅੱਜ ਤਮਾਸ਼ਾ ਉੱੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸੰਡੇ ਸਰਕਾਰਾਂ 'ਚ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੀ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੈ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨੂੰ ਵੰਡਤੀਆਂ ਮੈਂ ਆਪ ਸਭ ਤੋਂ ਵੱਧ ਸੀਮੰਤ ਦੇ ਨਾਂ ਚਾਉਣਾ ਰਾਹ ਤਿੰਨ ਪਤਿਰਵੰਜ ਅਨਜਾਨ ਸੀਨੀ ਅਨਜਾਨ ਭੰਡ ਹੈਗੇ ਆ ਤੁਸੀਂ ਕਹਨੂ ਇਹਨਾਂ ਨਾਲ ਜਾ ਕੇ ਰਵਾਉਣ ਲੱਗੇ ਜਾਂ ਤੁਸੀਂ ਵੀ ਰਲੇ ਹੋਈ ਨਾਲ ਕਿੱਥੇ ਇਹ ਸਭ ਕੁਝ ਚਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ ਬਨਖਾਵਾ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨੇ ਝਾਲੀ ਬਣਾਈ ਬੈਠੇ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੁਣ ਜਾਨ ਬਚਾ ਲੈਣਾ ਤੋਂ ਰੱਬ ਬਖਸ਼ੇ ਨਾ ਤੋਂ ਇਹ ਮਹਾਰਾਜਾ ਸਤਵਾਲੀ ਸਾਹਿਬ ਕਦੇ ਤਾਂ ਜਦੋਂ ਪਤਾ ਹੀ ਨਹੀਂ ਆਪਾਂ ਹੁਣ ਸਟੇਜ ਹੀ ਦੂਜੀ ਛੁਮੇ ਆ ਗਏ ਲੋ ਕਿਹਦਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ ਕਿਹੜੇ ਮੰਤਰੀ ਨੇ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕੇ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇ ਘਰ ਘਰ ਤੁਹਾਡਾ ਅਕਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਨਿਕਲੋਗੇ ਕਿਹੜੇ ਮੂੰਹ ਨਾਲ ਤੁਸੀਂ ਅਫਸਰਾਂ ਨੂੰ ਕਿਹੜੇ ਮੂਨਾ ਮੀਡੀਆ ਨੂੰ ਕਿਹੜੇ ਮੂਨਾ ਤੁਸੀਂ ਲੋਕਾਂ 'ਚ ਜਾਓਗੇ ਪਰ ਤੁਹਾਡਾ ਕੀ ਹੈ ਉਹ ਕਹਿੰਦੇ ਮਸ਼ਰਮਾ ਦੀ ਦੁੱਲਗੀ ਢਾਲ ਉਹ ਕਹਿੰਦੇ ਅਸੀਂ ਤਾਂ ਚੱਟ ਥੰਡੇ ਚੱਟ ਚੱਟੀ ਪੁੰਜੀ ਡੋਲ ਗਈ ਝਟਕੇ ਕੰਮੇ ਤੁਹਾਡਾ ਤਾਂ ਉਹ ਸਾਲ ਹੈ ਇਸ ਲੈਵਲ ਤੋਂ ਵੀ ਉੱਤੇ ਦੇ ਸ਼ਰਮ ਮੁੱਖ ਮੰਤਰੀ ਬੇਗਹਿਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ 'ਚ ਕੋਈ ਨਹੀਂ ਬਣੇ। ਜੇ ਥੋੜੀ ਜਿਹੀ ਵੀ ਤੁਹਾਨੂੰ ਮਾਣੀ ਮੋਟੀ ਵੀ ਆਪਣੇ ਆਪ ਤੇ ਆਪਣੇ 'ਚ ਗੈਰਤ ਆ। ਸਤੀਫਾ ਦੇ ਦਿਓ। ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ 'ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਦਿਨ ਸੁਣੋ। ਹੁਣ ਰੋਜ਼ ਨੰਗਾ ਹੋਣਾ, ਰੋਜ਼ ਕੱਪੜੇ ਲੈਣੇ। ਇਸ ਕਰਕੇ ਜਿਹੜਾ ਵੀ ਜਿੰਨਾ ਕ ਬਚੇ ਆ ਉਹਨਾਂ ਪਾਜ ਕੇ ਨਿਕਲ ਲਓ।